ਡੈਡੀ ਹੋ ਗਿਆ ਤਿਆਰ ਤੇ ਚੱਲੇ ਆ ਪਲਾਟ 'ਚ। ਇੱਕ ਆਹ ਕੁੜੀ ਟੋਪੀ ਨਹੀਂ ਪਾਉਂਦੀ ਆ, ਕਹਿੰਦੀ ਦਾਦਾ ਹੱਸ।
ਕੀ ਕਹਿਣਾ ਚਾਹੀਦੀ ਗੰਜ ਨੂੰ ਵੇਖ, ਕੀ ਗੰਜ ਨੂੰ ਵੇਖ ਕੇ ਅੱਛਾ ਹੱਥ ਕਿੰਨੇ ਟਰੀ ਗੰਜ ਦੇ ਗੰਜੇ ਜਿਹੇ ਆ, ਪੈਰ ਨੂੰ ਕਰਨ ਸਿੱਕਾ ਮਾਰਦੇ ਨੇ। ਉਹ ਕਿੱਦਾਂ ਉਹ ਦੇਦੀ ਪੈਂਦਾ ਹੀ ਓਏ। ਇਹ ਕੀ ਆ ਓਏ? ਇਹ ਗੰਦੀ ਆ। ਆਹੋ, ਆ ਜਾ ਤਾਂ ਇਹਨੂੰ ਨਾ ਗੰਦੀ ਪਿਆ ਹੈ, ਗੰਦ ਪਿਆ ਹਰਗੁਣ।
ਗੰਦ ਪਾਇਆ ਈ, ਇੱਧਰ ਆ ਜਾ।
ਕੀ ਕੀਤਾ ਸੀ? ਕੀ ਕੀਤਾ ਸੀ? ਕੀ ਕੀਤਾ ਸੀ? ਉਹ ਗੰਦੀ ਪਿਆ ਮੈਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਹੜੇ ਮਗਰ ਬੋਲਣ ਦੇ ਉਹਨਾਂ ਨੂੰ ਇਗਨੋਰ ਕਰ ਦਿਓ ਤੇ ਚੱਲੇ ਆ। ਇਹ ਕਰਕੇ ਆਏ ਈ। ਦਿਖਾ ਭਲਾ, ਉਰਾਂ ਤੇ ਆ ਲੱਗ ਗਿਆ ਪਹਿਲਾਂ, ਇੱਧਰ ਆ ਛੇਤੀ ਆ, ਕਿੱਥੇ ਲਾਈ ਆ? ਹਾਂ, ਪਿੱਛੇ ਨਾਲੀ ਆ। ਹਾਂ, ਇੱਧਰ ਤੇ ਆ। ਲੁੱਕ ਗਿਆ ਈ ਓਏ, ਲੁੱਕ ਗਿਆ ਈ ਓਏ, ਲੁੱਕ ਗਿਆ ਈ ਓਏ। ਲਾਲਾ ਛੇਤੀ। ਸੰਦੀਪ ਲਾਉਣ ਡਈ ਆ ਤੇ ਮੈਨੂੰ ਆਰੇ ਲਾਇਆ, ਕਿਉਂਕਿ ਮੰਗਦੀ ਹੁਣ ਕਿ ਉਹਦੇ ਕੋਲੋਂ ਲਿਪਸਟਿਕ। ਉਹ ਲੁੱਕ ਗਿਆ ਈ ਓਏ, ਲੁੱਕ ਗਿਆ, ਫੜੀ ਓਏ, ਛੇਤੀ ਕਰ ਲੈ ਸੰਦੀਪ। ਆ ਲੁੱਕ ਗਿਆ ਈ ਓ ਪੁੱਤ, ਲੁੱਕ ਗਿਆ ਈ ਓਏ। ਉਹ ਤੇਰੀ ਬੜੀ ਓਏ, ਇਹਨੂੰ ਫੜੀ ਓਏ, ਲਾ ਲਈ ਆ। ਚਾ ਕਿਉਂ ਆਜੋ ਜਾਣਾ ਹੈ? ਲਿਪਸਟਿਕ ਸਾਰੀ ਲਾਹ ਲਾ ਕੇ ਖਾ ਗਈ ਏ ਮੈਡਮ ਸਾਡੀ। ਚਲੀਏ ਜੀ, ਚਲੋ ਜੀ। ਉਹ ਹਨੇਰ ਘੁੱਪ ਕਰਤਾ ਜੀ ਓਏ। ਵੀ ਹੈਨੀ ਆ, ਸਕੂਟਰੀ ਵੀ ਹੈਨੀ ਆ ਤੇ ਗੱਡੀ ਵੀ ਹੈਨੀ ਆ, ਤੇ ਪੈਦਲ ਜਾਣਾ ਪੈਣਾ ਹੈ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸਾਧਨ ਆਪਣੇ ਕੋਲ ਕੋਈ ਵੀ ਨਹੀਂ ਹੈਗਾ ਤੇ ਜਾਣਾ ਪੈਣਾ ਹੈ। ਇਧਰੋਂ ਦੀ ਆ ਪੋਟੀ ਆ, ਇੱਧਰੋਂ ਆ। ਚਲੋ ਬਾਏ ਕਰ ਦੇਣਾ ਕੰਮ। ਮੰਮਾ ਮੈਂ ਚੱਲਿਆ ਕਾ ਬਾਏ। ਸੰਦੀਪ ਵੀ ਹੋ ਗਈ ਹੈ ਤਿਆਰ। ਜੁੱਤੀ ਦੂਜੀ ਨਹੀਂ ਪਾਉਣੀ, ਆਹ ਪਾਉਣੀ ਆ। ਚਲੋ ਫਿਰ। ਹਰਗੁਣ ਸਾਡੀ ਖੁਸ਼ੀ ਬੜੀ ਹੈ ਬੈਟਰੀ 'ਚ ਬਹਿਣ ਵਾਸਤੇ। ਹਾਂਜੀ ਹਾਂਜੀ, ਕਿੱਥੇ ਚੱਲੇ ਆਪਾਂ? ਅੱਛਾ, ਬੈਟਰੀ ਤੇ। ਪਤਾ ਤੈਨੂੰ ਬੈਟਰੀ ਹੈ? ਹਾਂ, ਚਲੋ ਚਲੋ ਚੱਲੀਏ। ਇੱਧਰ ਵੇਖੋ, ਆਏ ਓਏ ਪੁੱਤ ਜਾਣ ਡਿਆ ਬੈਟਰੀ ਤੇ। ਕਿੱਥੇ ਚੱਲੇ ਆ? ਚਾਚੂ ਕੋਲ ਚੱਲੇ ਆ ਆਪਾਂ। Very good. ਬੜੀ ਖੁਸ਼ ਹੁੰਦੀ ਲੈ ਵੀ ਉਦਾਂ ਹਰਗੁਣ। ਹਰਗੁਣ, ਸਾਰੇ ਕਹਿੰਦੇ ਆ, ਕਹਿੰਦੇ ਹਰਗੁਣ ਦਾ ਵਲੌਗ ਬਣਾਇਆ ਕਰੋ, ਕਹਿੰਦੇ ਵੀਡੀਓ ਬਣਾਇਆ ਕਰੋ ਹਰਗੁਣ ਦੀ। ਕਹੋ ਓਕੇ। ਆ ਬਣਾਈ ਆ, ਬਣਾਈ। ਹੋਰ ਬਣਾ, ਹੋਰ ਬਣਾਉਣਾ? ਅੱਛਾ ਠੀਕ ਆ। ਆਹੋ ਆਹੋ, ਬਣਾਈ ਆ। ਕਾ ਬਣਾਉਂਦਾ ਆ ਪਾਪਾ ਵੀਡੀਓ?
ਹਾਂ। ਕਿੱਥੇ ਚੱਲੇ ਆ? ਆਹੋ, ਭੂਆ ਕੋਲ ਚੱਲੇ ਨਹੀਂ, ਚਾਚੂ ਕੋਲ ਚੱਲੇ ਆ। ਉਹ ਨਹੀਂ, ਚਾਚੂ ਕੋਲ ਚੱਲੇ ਆ। ਢੀਠੇ ਚਾਚੂ ਕੋਲ ਚੱਲੇ ਆ। ਤੇ ਸਲੂਨ ਕਿੱਥੇ ਚੱਲੇ ਆ? ਹਾਂ, ਸਲੂਨ ਤੇ। ਉਹ ਮਾਤਾ ਨੂੰ ਬਾਏ ਕਰ ਦੋ, ਮਾਤਾ ਨੂੰ ਬਾਏ ਕਰ ਦੋ। ਕਹ ਬਾਏ। ਕਹਿੰਦੀ ਬਾਏ ਮਾਤਾ। ਇਹਨੂੰ ਸਾਰਾ ਪਤਾ ਲੱਗ ਜਾਂਦਾ। ਲੈ ਵੀ ਜੇ ਵਿਆਹ ਵੇਖਣਾ ਹੀ, ਵਿਆਹ ਵੇਖ ਲਾ। ਆਹ ਘੋੜਾ ਸੀ। ਅੱਛਾ, ਹੁਣ ਲੈ ਵੀ ਬਹੁਤ ਗੱਲਾਂ ਕਰਨ ਲੱਗ ਪਈ। ਕੱਲ ਕਹਿੰਦੀ ਆ YouTube ਲਾ ਦੋ ਕਹਿੰਦੀ। ਹੈਂ, ਬੋਤਲ ਤੂੰ ਸੁੱਟ ਦੇਣੀ ਆ। ਫੜ, ਪਾਪਾ ਨੂੰ ਫੜ ਲੈ, ਤੂੰ ਡਿੱਗ ਪੈਣਾ ਈ। ਪਾਪਾ ਨੂੰ ਫੜ ਲਾ। ਹਾਏ, ਕਿੰਨੀ ਖੁਸ਼ ਹੁੰਦੀ ਹੈ। ਅਸੀਂ ਵੀ ਜਾਂਦੇ, ਮੈਂ ਤੇ ਸੰਦੀਪ ਇੱਧਰ ਬੈਠੇ ਆ ਤੇ ਹਰਗੁਣ ਨੂੰ ਸਾਹਮਣੇ ਬਹਾਇਆ ਵਾ, ਕਹਿੰਦੀ ਮੈਨੂੰ ਉੱਥੇ ਬਹਾਓ। ਅੱਜ ਬੈਟਰੀ ਤੇ ਆਏ ਆ ਤੇ ਤੁਰ ਕੇ ਹੀ ਇੱਥੋਂ ਜਾਣਾ ਪਿਆ, ਨਹੀਂ ਤੇ ਗੱਡੀ ਆਪਣੀ ਸਿੱਧੀ ਆ ਉੱਥੇ ਖਲੋਂਦੀ ਆ। ਤੇ ਉਧਰ ਉਹ ਦੋਵੇਂ ਜਣੇ ਕੂੜਾ ਕੜਾ ਲੱਗੇ ਚੁੱਕਣ, ਨਵੇਂ ਕੱਪੜੇ ਪਾ ਕੇ ਵੀ ਕੂੜਾ ਲੈ ਚੁੱਕਣ। ਬੰਦਾ ਓਦਾਂ ਚੰਗਾ ਵਾ ਰਾਜਾ। ਹੈਂ ਹੈ। ਹਾਂਜੀ, ਆ ਗਏ ਜੀ, ਧਿਆਨ ਨਾਲ। ਆ ਗਿਆ ਸੀ, ਆ ਗਏ। ਕਿੱਥੇ ਗਿਆ ਸੀ? ਬਾਹਰ ਗਿਆ ਸੀ। ਰੋਈ ਤਾਂ ਨਹੀਂ? ਆਹ ਕਾਕੇ ਨੂੰ ਮਿਲ ਕੇ ਆਈ ਆ ਤੇਰੇ ਸਦਕੇ। ਜਨਰੇਟਰ ਦੇਖਣ ਵਾਸਤੇ ਆਏ ਸੀ ਤੇ ਮੈਂ ਕਿਹਾ ਵੀ ਇਹ ਸਲੂਨ 'ਚ ਹੀ ਲਾਉਣਾ ਹੈ।
ਲਾਣਾ ਕਿੱਥੇ ਹੈ? ਕਿਹੜੇ ਪਾਸੇ? ਬਟਾਲੇ 'ਚ?
ਹਾਂਜੀ, ਬਟਾਲੇ 'ਚ ਹੀ।
ਬਟਾਲੇ 'ਚ ਕਿੱਥੇ ਹੈ?
ਇਹ ਕਾਹਨੂੰਵਾਨ ਰੋਡ ਤੇ, ਕਾਹਨੂੰਵਾਨ ਰੋਡ ਤੇ ਉਹ ਮਾਰਕੀਟ ਨਹੀਂ ਤੇ ਬਾਬੇ ਦੇ ਪੰਘੂੜੇ ਲਾ, ਉਹ ਪੰਘੂੜੇ ਲਾ ਆਹ ਵਾਲਾ।
ਅੱਛਾ।
ਮੈਂ ਕਿਹਾ ਫਿਰ ਭਾਈ ਨੂੰ ਵੀ ਦਿਖਾ ਦਾਂਗੇ, ਨਾਲ ਭਰਾ ਆਇਆ ਵਾ। ਠੀਕ ਆ। ਇਹ 9 ਕਿਲੋ ਵਾਟ ਵਾਲਾ।
ਹਾਂ, 9 ਕਿਲੋ ਵਾਟ ਦਾ।
ਹਾਂ, ਕਹਿੰਦੇ ਉਹ ਜਿਹੜਾ ਤੁਹਾਨੂੰ ਦੇਣਾ ਆ ਥੋੜਾ ਵੱਡਾ ਹੋ ਜਾਣਾ, ਇੰਨਾ ਕੁ, ਇੱਥੇ ਇੰਨਾ ਕੁ ਹੋ ਜਾਣਾ ਵਾ ਲੰਬਾ।
ਥੋੜਾ ਫਰਕ ਪੈਣਾ ਜੀ।
ਐਵੇਂ ਹੁਣ ਜਾਣ ਡੇ ਆ ਵਾਪਸ। ਭਰਾਵਾ ਮਹਿੰਗੇ ਬੜੇ ਦੱਸੇ ਨੇ, 1.5 ਲੱਖ ਦਾ ਕਿਹਾ ਮੈਨੂੰ ਤਾਂ ਨਾਲ ਹੀ ਮੌਤ ਜੀ ਪੈ ਗਈ ਤੇ ਚੁੱਪ ਕਰਕੇ ਤੁਰ ਪਿਆ ਮੈਂ। ਹੈਂ, ਓਏ ਮੱਥੇ ਨਾ ਮਾਰਦੀ ਪਿੱਛੇ। ਹਾਂਜੀ, ਮੇਰੇ ਜੇਬੇ 'ਚ ਨਹੀਂ ਹੈਗੀ, ਆਪਣੇ ਜੇਬੇ 'ਚ ਚੀਜ਼ੀ ਚੀਜ਼ੀ ਕੱਢ ਕੇ ਦਿਓ ਮੈਨੂੰ। ਹੈ ਨਹੀਂ? ਠੀਕ ਆ। ਕਹਿੰਦੇ ਮਿੱਤਰੋ ਗੱਡੀ ਲੈਣ ਵਾਸਤੇ ਆਏ ਤੇ ਗੱਡੀ ਲਿਸ਼ਕਾਂ ਮਾਰਦੀ, ਚਮਕਾਂ ਮਾਰਦੀ ਹੈ, ਐ ਪੂਰੀ ਨੰਦ ਵੱਜੇ ਪਏ ਨੇ, ਤੀਆਂ ਲਾਤੀਆਂ ਹੈ। ਹੈਂ, ਲੈ ਵੀ ਨੰਦ ਵੱਜੇ ਨੇ, ਤੀਆਂ ਲਾਤੀਆਂ ਨੇ। ਲੈ ਵੀ ਵਧਾਈਆਂ ਭਾਈ ਤੈਨੂੰ ਮੁੰਡਿਆ, ਵਧਾਈਆਂ, ਮੀਟਰ ਲੱਗ ਗਿਆ ਆਪਣਾ। ਠੀਕ ਆ, ਚੱਲ ਵੀ ਭਾਪੇ ਦਾ ਧੰਨਵਾਦ ਮੀਟਰ ਲਵਾ। ਕਹਿੰਦੀ ਮੈਂ ਦਵਾਈ ਪੀਣ ਡਈ ਆ, ਪੀਣ ਜੂਸ ਡਈ ਆ। ਦਈ ਆ ਚਾਹ ਦਾ।
ਹਾਂ, ਦਾਈ। ਓਏ ਨਾ। ਜੰਮੀ ਆ, ਜੰਮੀ ਆ।
ਮੈਂ ਰਾਤੀ ਲੈਣ ਨਹੀਂ ਆਇਆ।
ਹਾਂ।
ਉਹ ਗਿਆ ਤੇ ਇਦਾਂ ਮੈਂ ਕਿਹਾ, ਕਹਿੰਦਾ ਖੂਨ ਕਿੰਨੇ ਦੇਣਾ? ਆਂਦਾ ਇੰਨੇ, ਆਂਦਾ ਤੇ ਇਹਨੂੰ ਨਾ ਤੂੰ ਦੇ ਭਰਾ, ਆਂਦਾ ਇਹਨੂੰ ਰਹਿਣ ਦੇ ਤੇ ਕੋਈ ਨੀ ਦਵਾਉਣਾ, ਤੂੰ ਦੇ। ਉਹ ਮੈਂ ਕਿਹਾ ਕੋਈ ਨਹੀਂ ਯਾਰ, ਤੀ ਕੱਢੋ ਖੂਨ ਕੱਢਣਾ ਕਿ।
ਉਹਨੂੰ ਕਹਾ 15 ਗ੍ਰਾਮ ਖੂਨ ਆ ਕਿ ਬੰਨੇ ਤੇ ਲਾਈਏ।
ਮੈਂ ਕਿਹਾ ਕਿ
ਹੁਣ ਮੈਨੂੰ ਵੀ ਕਈ ਜਣੇ ਕਹਿੰਦੇ, ਕਹਿੰਦੇ ਕੋਈ ਖਾਇਆ ਪੀਆ ਕਰ ਯਾਰ, ਹੁਣ 14.5 ਗ੍ਰਾਮ ਮਿਰਚ ਖੂਨ ਆ ਹੁਣ।
ਲੱਗਦਾ ਹੀ ਨਹੀਂ ਆ।
ਆਹੋ, ਤੇ ਖੂਨ ਪੂਰਾ ਐ ਤਤੀਰੀਆਂ ਆ। ਮੇਰਾ ਅੰਗੂਠਾ ਜਦੋਂ ਵੱਢੇਗਾ ਨਾ, ਐ ਲੱਗੇ ਤੇ ਬੱਕਰਾ ਵੱਢਤਾ ਹੁੰਦਾ, ਖੂਨ ਹੀ ਖੂਨ ਹੋ ਗਿਆ ਕਿ। ਹੈਂ? ਕੌਣ ਆਇਆ ਵਾ? ਦਾਦਾ ਜੀ। ਦਾਦਾ ਆਏ ਤੇ ਕਿੰਨੀ ਖੁਸ਼ ਹੋਣ ਡਈ ਹੈ। ਦੀਦੀ ਹੁਣੀ ਹੁਣੇ ਅਜੇ ਆਏ ਸੀਗੇ, ਉਹਨਾਂ ਨੇ ਕੋਈ ਮਤਲਬ ਕੱਪੜੇ ਚੇਂਜ ਕਰਾਉਣੇ ਸੀਗੇ ਜਿਹੜੇ ਉਹ ਦਿੱਤੇ ਨਹੀਂ ਉਹਨਾਂ ਨੂੰ, ਤੇ ਉਹ ਚੇਂਜ ਕਰਾਉਣੇ ਕਰਾ ਲਏ, ਹੁਣ ਚਲੇ ਗਏ ਘਰੇ। ਨਹੀਂ ਦਿੰਦੀ ਪੁੱਤ?
ਤੇ ਮੈਂ ਦਿੰਦੀ।
ਕੌਣ?
ਮੰਮਾ।
ਕੀ ਨਹੀਂ ਦਿੰਦੀ ਸੰਦੀਪ? ਅੱਛਾ, ਚਮਚ ਨਹੀਂ ਦਿੰਦੀ?
ਮੈਂ ਦਿੰਦੀ।
ਕਿਉਂ?
ਉਹ ਦਿੰਦੀ ਬਾਤ।
ਕਹੋ ਮੰਮਾ ਦੇ ਦੋ ਨਾ ਪੀਸ।
ਮੰਮਾ ਦੋਦੀ।
ਕੀ ਕਰਦੀ ਮੰਮਾ?
ਮੰਮਾ ਨਾਲ।
ਮੰਮਾ ਹੈਂ?
ਮੈਂ ਮਾਰਿਆ।
ਮਾਰਿਆ ਮੰਮਾ ਨੇ? ਅੱਛਾ, ਧੀ ਨੂੰ ਮਾਰਿਆ ਸੀ। ਕਹ ਮੈਨੂੰ ਮਾਰਿਆ ਨਾ ਕਰੋ।
ਆਇਆ ਅਨੂ ਅਵੇ।
ਮਾਰ ਗਏ? ਚੱਲ ਕਹ ਮੰਮਾ ਨੂੰ ਮਾਰ ਗਏ। ਚੱਲ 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 ਚੱਲ, ਮਾਰ, ਮੈਂ ਇੱਥੇ ਹੀ। ਚੱਲ ਚੱਲ, ਮਾਰ ਮਾਰ। ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ ਬਾਹਰੋਂ, ਕੁਛ ਨਹੀਂ ਆਂਦੀ।
ਪਾਪਾ ਬਾ।
ਅੱਛਾ, ਮੈਂ ਹੱਪ ਕਰਾਂ? ਕਹੋ ਤੁਸੀਂ ਹੱਪ ਕਰੋ।
ਤੁਸੀਂ ਹੱਪ ਕਰੋ।
ਕਰਾਂ ਹੱਪ? ਏ ਅਈਆ ਓਏ, ਭਰਿਆ, ਭਰਿਆ, ਭਰਿਆ।
ਨਹੀਂ ਦੇਣਾ। ਚਮਚ ਦੇ ਦੇ।
ਨਹੀਂ ਦਿੰਦੇ ਚਮਚ? ਕਹ ਦੇ ਦੋ ਨਾ ਪੀਸ।
ਪੀਸ ਦੇ ਦੋ।
ਨੋ।
ਪੀਸ ਦੇ ਦੋ।
ਹਾਂ, ਕੀ ਕਰਾਂ ਦੱਸ?
ਬਾਇਆ।
ਬਾਹਰ ਕੇ ਆਵਾਂ? ਹੈਂ?
ਆਈ ਅੰਮਾ।
ਬਾਰਿਆ ਹੀ, ਬਾਰਿਆ ਹੀ।
ਅੱਗੋਂ ਮਾਰਦਾ ਬਾਊ।
ਤੁਸੀਂ ਹੱਪ ਕਰ ਦੋ। ਹਾਏ, ਬਾਰਿਆ। ਓਏ ਓਏ, ਵੇਖੀ, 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 ਵੇਖੀ। ਬਾ ਪੁੱਤ, ਸੱਟ ਨਾ ਲਵਾ ਲਈ ਹੈ।
ਮੰਮਾ, ਚਮਚ ਦੇ ਦੀ।
ਚਮਚ ਨਹੀਂ ਦਿੰਦੇ ਕਹੋ।
ਪਾਪਾ।
ਹਾਂਜੀ।
ਪਾਪਾ, ਹਰਗੁਣ ਕਿੱਥੇ ਗਈ ਆ?
ਹਰਗੁਣ ਕਿੱਥੇ ਗਈ ਆ?
ਕਿੱਥੇ ਗਈ ਆ?
ਆਈ ਅਗਲਾ ਉਹ ਤੂੰ ਆ ਜਾਣਾ। ਜਾਵਾਂ ਮੈਂ?
ਹਰਗੁਣਾ, ਹਰਗੁਣਾ।
ਚਾ।
ਆ ਖੜਾ ਕਿ ਸ਼ੂਜ਼ ਖੜਾ?
ਚਾ। ਚਾ। ਕੀ ਪਾਉਣਾ ਆ? ਹੱਥ ਆ ਗਿਆ। ਕੀ ਪਾਉਣਾ ਆ?
ਬੂਟ ਪਾਉਣਾ।
ਕਿਹੜਾ ਬੂਟ ਪਾਉਣਾ ਆ?
ਆਹ ਤੇ ਇਹਨੂੰ ਕਰਨਾ ਹੁਣ। ਟੂਟੀ ਵੱਜੀ। ਪੀ ਹੋਈ ਆ। ਬਚ ਕਰ, ਇਹਨੂੰ ਵਿੱਚ ਰੱਖ ਦੋ। ਉਹ ਦੂਜੇ ਪਾਉਂਦੇ ਆਪਾਂ ਨਵੇਂ, ਉਹ ਵਿੱਚ ਰੱਖ ਦੋ। ਉਹ ਵੀ ਆਪਾਂ ਨਵੇਂ ਪਾਉਂਦੇ ਆ ਪਿੰਕ ਵਾਲੇ। ਸੁੱਟ ਦੋ ਵਿੱਚ, ਸੁੱਟ ਦੋ, ਸੁੱਟ ਦੋ। ਵੈਰੀ ਗੁੱਡ। ਬੰਦ ਕਰ ਦੋ, ਬੰਦ ਕਰ ਦੋ। Very good. ਆਉਂਦਾ ਆਉਂਦਾ ਗੱਡੀ ਉਹ ਐਵੇਂ।
ਅਗਣੇ ਇਧਰ ਮੂੰਹ ਕਰੋ ਪਾਪਾ।
ਲੈ ਵੀ ਸੋਹਣਾ ਬਣ ਗਿਆ ਪੁੱਤ। ਚੱਲੀਏ?
ਚੱਲੀਏ।
ਚਲੋ ਜੀ ਮੁੰਡੇ, ਚਲੋ ਠੀਕ ਆ ਜੀ, ਮੈਂ ਚੱਲਿਆ ਡੈਡੀ ਜੀ। ਓਕੇ, ਚੰਗਾ ਮੰਮੀ, ਚੱਲੇ।
ਠੀਕ ਹੈ, ਚਲੋ ਵਾਹਿਗੁਰੂ ਵਾਹਿਗੁਰੂ
ਚਲੋ ਹਰਗੁਣ, ਆ ਜਾਓ।
ਵਾਹਿਗੁਰੂ ਵਾਹਿਗੁਰੂ।
ਚੰਗਾ ਜੀ, ਓਕੇ, ਸਤਿ ਸ਼੍ਰੀ ਅਕਾਲ।
ਓਏ
ਓਕੇ ਓਕੇ ਜੀ, ਬਾਏ ਬਾਏ। ਚੰਗਾ ਮੰਮੀ, ਬਾਏ। ਓਕੇ,
ਫੋਨ ਫਾਨ ਕਰੀ।
ਕੋਈ ਨਹੀਂ। ਦਾਦਾ ਨੂੰ ਬਾਏ ਕਰ ਦੇ। ਹਰਗੁਣ, ਬਾਏ ਕਰ ਦੋ ਕਾ ਬਾਏ।
ਠੀਕ ਆ।
ਇਹ ਆਪਣਾ ਬੰਸਾ।
ਆਵਾਂਗਾ ਬੱਲੀਏ।
ਲੈ ਇਹ ਨਛੱਤਰ ਗਿੱਲ ਬਣਿਆ। ਇੱਥੋਂ ਪਹਿਲਾਂ ਪਵਾ ਲਾਂਗੇ ਤੇਲ ਆਪਾਂ ਰਿਲਾਇੰਸ ਵਾਲੇ ਪੰਪ ਤੋਂ, ਕਹਿੰਦੇ ਇਹਨਾਂ ਦਾ ਵਧੀਆ ਹੁੰਦਾ ਤੇਲ ਯਾਰ। ਤੇ ਸ਼ਬਦ ਚੱਲ ਰਹੇ ਨੇ ਗੱਡੀ ਦੇ ਵਿੱਚ। ਭਾਜੀ, ਇਹਨਾਂ ਨੂੰ ਕੀ ਲੋੜ ਪਈ ਯਾਰ ਪੈਸੇ ਖਰਚਣ ਦੀ ਵੈਸੇ? ਹੈ ਲੋੜ ਹੀ ਨਹੀਂ ਯਾਰ ਇੰਨੇ ਪੈਸੇ ਖਰਚਣ ਦੀ। ਤੇ ਮੈਂ ਉਦਾਂ ਹੀ ਆ ਜਾਣਾ ਸੀ, ਐਵੇਂ ਪਟਾਕੇ ਪਟੂਕੇ ਲਾਉਣ ਚਲਾਉਣ ਦੀ, ਐਵੇਂ ਖਰਚਾ ਕਰਨ ਦੇ ਦੱਸ।
ਚਲੋ ਕੋਈ ਨਾ, ਖਰਚ ਲਏ ਉਹਨਾਂ ਨੇ ਤੇ
ਚਲੋ ਹੁਣ ਕੋਈ ਗੱਲ ਨੀ, ਚਲਾਓ ਚਲਾਓ ਯਾਰ, ਕੋਈ ਗੱਲ ਨੀ, ਖਰਚ ਲੈ।
ਬਸ ਕੀ ਆ ਵਾਰੀ।
ਉਹ ਕੀ ਕਰਨ ਡਿਆ ਵਾ? ਨਾ ਨਾ ਚਲਾਓ। ਚੱਲ ਕੋਈ ਨੀ, ਚਲਾਈ ਜਾ ਮਗਰ, ਹੁਣ ਜਾਣ ਡਿਆ ਵਾਂ। ਰਸਤੇ 'ਚ ਰੁਕੇ ਆ ਯਾਰ, ਨੀਂਦ ਬੜੀ ਆਉਣ ਡਈ ਤੇ ਮੈਂ ਕਿਹਾ ਘੁੱਟ ਚਾਹ ਪੀ ਲਈਏ। ਤੇ ਮੈਂ ਭਰਾ ਨੂੰ ਕਿਹਾ ਵੀ, ਮੈਂ ਕਿਹਾ ਚਾਹ ਪੀਣੀ ਹੈ, ਜੋ ਮਰਜ਼ੀ ਹੋ ਜਾਏ, ਜੇ ਪਿਆ ਦੇਂਗਾ ਤੇ ਗਾਂਹ ਲੈ ਜੂੰਗਾ, ਨਹੀਂ ਇੱਥੇ ਲਾ ਦੇਣਾ ਈ। ਚਾਹ ਪੀਂਦੇ ਆ। ਹੈਂ, ਕਿੱਥੇ ਪਹੁੰਚ ਗਏ? ਜਲੰਧਰ ਕਿੱਥੇ ਪਹੁੰਚ ਗਏ? ਹੈਂ, ਝੂਮਰ ਦੇ ਭਾਜੀ ਹੁਣਾਂ ਚੰਗੇ ਉਦਾਂ ਲਾਏ, ਪਰ ਘੱਟੇ ਨਾਲ ਭਰ ਗਏ ਵੈਸੇ ਕਿ ਨਹੀਂ? ਲੈ ਵੀ ਆ ਉਹ ਚੁੱਕਣ ਵਾਲੀ, ਉਹ ਭਾਰ ਚੁੱਕਣ ਵਾਲੀ ਮੇਰੇ ਬਾਜੇ ਵੱਜ ਗਈ। ਉਹ ਲੈ ਆ ਉੱਠ ਖਲੋਤੀ ਜੀ।
ਹਰਗੁਣ, ਟੋਪੀ ਪਾ ਲੈ।
ਇਹਨੂੰ ਟੋਪੀ ਪਾ ਦੇ, ਪਾ ਦੇ, ਪਾ ਦੇ, ਪਾ ਦੇ।
ਚਾਹ ਪੀਤੀ ਫਗਵਾੜੇ ਤੋਂ ਅਮਨ ਪਾ ਸਦੀਕ ਉਹਦਾ ਸਦੀਕ ਖਾਨ ਦਾ।
ਹਾਂ ਗੁਰੂਆ, ਮਾੜੀ ਜਿਹੀ ਹਵਾ ਪਈ ਤੇ ਸਿਰ ਨੂੰ ਪੀੜ ਹੋਣ ਲੱਗ ਪਈ ਓ। ਇੱਧਰ ਚੰਗੀ ਠੰਡ ਪੈਣ ਡਈ ਹੈ, ਠੰਡ ਪੈਣ ਡਈ ਨਾ ਪੂਰੀ।
ਆਈ ਇਹ ਫੋਟੋ ਖਿੱਚਦੇ ਬਰੀ ਫੋਟੋ ਖਿੱਚ ਭਲਾ ਮਿੰਟ ਦਾ ਹੀ।
ਫੋਟੋਆਂ ਖਿੱਚਦੇ ਪਹਿਲਾਂ ਸਰੀਰ ਤੇ ਗਰਮ ਕਰ ਲਾ, ਮੁੜ ਕੇ ਕੜੱਲ ਪੈ ਜਾਊਗੀ।
ਸਾਡੇ ਗਰਮੀਆਂ ਸਾਡੇ ਸਰਦੀ ਦੀ ਇੰਨੇ ਭੜਾਸ ਮਾਂਡਿਆ ਹੱਥ ਲਾ ਕੇ ਬਹੁਤਾ ਹੀ ਹੁੰਦਾ ਹੈ ਨਹੀਂ ਇਹ।
ਇਹਦਾ ਹਿਸਾਬ ਉਹ ਹੈਗਾ ਜਿੱਦਾਂ ਕਹਿੰਦੇ ਨੇ ਬੀਣ ਵਜਾਉਣ ਵਾਲੀ ਗੱਲ ਇਹਦੀ ਗਾੜੀ ਦੀ, ਉਹ ਹਿਸਾਬ ਹੀ, ਹੋਰ ਕੀ ਹੈ। ਹੈਂ,
ਗਧੇ ਗਾੜੀ ਬੀਜ ਵਜਾਉਣ ਵਾਲਾ ਕੰਮ ਜੇ।
ਉਹ ਹਿਸਾਬ ਹੈਗਾ। ਮੈਂ ਆਪ ਨਹੀਂ ਗਧਾ ਕਿਹਾ।
ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਓ ਭਾਜੀ, ਇਹਨੇ ਨਹੀਂ।
ਇਹਨੇ ਨਹੀਂ, ਸਹੀ ਗੱਲ ਨਹੀਂ, ਕਿੰਨੀ ਵਾਰੀ ਕਹਿ ਦਿੱਤਾ ਈ।
ਉਹ ਕਹਿੰਦੇ ਨੇ ਖੂਹ ਦੀ ਮਿੱਟੀ ਖੂਹ ਲੱਗਣੀ ਆ, ਉਹ ਹਾਲੇ ਦਾ ਨਹੀਂ ਨਿਕਲਣਾ।
ਪਤਾ ਲੈ ਲਓ, ਲੈ ਲਓ, ਲੈ ਲਓ।
ਕਹਿੰਦੇ ਭਾਈ ਨਿੰਬੂ ਪਾਣੀ ਦੇ ਜਾਂਦੇ।
ਚਲੋ ਜੋ ਖਾਣਾ ਲੈ ਲਓ, ਪੈਸੇ ਫਿਰ ਭਾਜੀ ਨੂੰ ਦੇਣੇ ਆ।
ਰਾਜੇ, ਉਹ ਫਾੜੇ ਕੀ ਕਹਿਣ ਦੇ?
ਹਾਂਜੀ।
ਦਲੇਰ ਮੈਂ ਇਹਦੇ ਨਾਲ ਹੋਇਆ, ਲੱਖ ਰੁਪਇਆ ਸਮਾਨ ਲੈ ਲਿਆ।
ਆ ਬਾਬਾ ਸਹੀ ਸਹੀ। ਹੁਣ ਇਹਦੇ ਨਾਲ ਕੋਈ ਫ੍ਰੀ ਦੇਣਗੇ ਤੁਹਾਨੂੰ ਕਿ ਨਹੀਂ? ਲੱਖ ਰੁਪਏ ਦੇ ਸਮਾਨ ਲਿਆ। ਲੈ ਵੀ ਅਸੀਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ ਆ। ਲਗਭਗ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਊਗਾ। ਵਾਹਿਗੁਰੂ। ਲਗਭਗ ਤਾਂ ਸਾਰਿਆਂ ਨੂੰ ਲੋਕੇਸ਼ਨ ਦਾ ਪਤਾ ਲੱਗ ਗਿਆ ਹੋਊਗਾ। ਵੇਖੋ, ਲੈ ਵੀ ਪਹੁੰਚ ਗਏ ਆਪਾਂ ਹੁਣ ਇੱਥੇ। ਪਹਿਲਾਂ ਰੂਮ ਵਗੈਰਾ ਦੇਖੀਏ ਵੀ ਰੁਕਣ ਵਾਸਤੇ, ਉਸ ਤੋਂ ਬਾਅਦ ਦੇਖਦੇ ਆਂ। ਸੌਂ ਜਾ, 12 ਵਜਣ ਡੇ ਆ। ਤੈਨੂੰ ਮੈਂ ਦੱਸ ਦਿੰਦਾ ਹੀ ਗੱਲ। ਲੱਗੀ ਸਮਝ? ਬੱਤੀ ਮੱਥੇ ਲੱਗਣ ਡਈ ਆ।
ਉਧਰ ਵੇਖੋ।
ਹੈਂ? ਉਹ ਲੈ, ਕਹਿੰਦੀ ਬਾਬਾ ਕਿੱਥੇ? ਕੋਈ ਨਹੀਂ, ਬਾਬੇ ਨੂੰ ਪੁੱਤ ਤੈਨੂੰ ਸਵੇਰੇ ਮਿਲਾਵਾਂਗੇ।
ਪੱਖਾ ਚਲਾ।
ਪੱਖਾ ਚਲਾਤਾ, ਉਹ ਦੱਸ ਹੱਦ ਹੋ ਗਈ। ਚਲੋ, ਕੀ ਆਂਦਾ ਕੀ?
ਚਾਹ ਮੈਂ ਸਾਜੀ ਮਾਰਨ ਦੇ ਕੋਲ।
ਇਹ ਫੀਲਿੰਗਾਂ ਲੈਣ ਡੇ, ਵੇਖ ਲਓ। ਉੱਥੋਂ ਹੀ ਛਕਦੇ ਆ ਤੇ ਤੂੰ ਚਿੰਤਾ ਨਾ ਕਰ। ਲੈ ਮੈਂ ਕਹਿੰਦਾ ਇੱਥੇ ਹੁਣ ਆ ਗਏ, ਟ੍ਰੇਨ ਆ ਗਈ, ਟ੍ਰੇਨ ਆ ਗਈ। ਜੂਆਂ ਹੀ ਮੈਂ ਅੱਗੇ ਸਲੂਨ ਤੇ ਨਹੀਂ ਕਹਿੰਦਾ ਹੁੰਦਾ, ਸਿਰ ਸਲੂਨ ਤੇ ਤਾਂ ਹੀ ਧੋਂਦੇ ਆ, ਘਰੇ ਬਲੌਕ ਚ ਹੋ ਜਾਂਦੀ, ਘਰੇ ਬਲੌਕ ਚ ਹੋ ਜਾਂਦੀ। ਭਾਜੀ ਮੈਂ ਕਹਿਣਾ ਵਾ ਥਕਾਵਟ ਲਾਉਣੀ ਅੱਜ ਜੀ, ਕੰਮ ਬੜੇ ਕਰਦੇ ਸਲੂਨ ਤੇ ਕਿ ਨਹੀਂ ਵੀ ਥੱਕ ਜਾਂਦਾ ਬੰਦਾ, ਠੀਕ ਨਹੀਂ ਗੱਲ? ਆਹ ਵਧੀਆ ਭਾਜੀ ਨੇ ਸਾਈਡ ਜਿਹੇ ਤੇ ਮੰਜਾ ਜਿਹਾ ਮਰ ਲਿਆ, ਵੱਖਰੇ ਹੋ ਗਏ ਆ ਟੌਰ ਨਾਲ। ਚੱਲ ਤੁਸੀਂ ਤਾਂ ਪੀਲੀ ਰਜਾਈ ਲੈ ਕੇ ਸੋਵੋ। ਹੈਂ? ਨਹੀਂ ਨਹੀਂ, ਸੋਵੋ ਸੋਵੋ ਸੋਵੋ, ਚਲੋ।
ਚੱਲੀਏ ਭਾਜੀ ਫਿਰ ਆਪਾਂ।
ਚਲੋ ਚਲੋ, ਆਓ ਗਾਂਹ। ਭਾਜੀ ਨੇ ਰਹਿਣ ਤੋਂ ਸੁੱਤੇ, ਆਪਾਂ ਚਾਹ ਛਕ ਆਉਂਦੇ ਆ। ਚੱਲ ਆ ਚੱਲੀਏ।
ਚਾਹ ਲੈ ਆਇਓ।
ਚਾਹ ਲੈ ਸਾਬ।
ਜੋ ਲੱਭੂ ਲੈ ਆਇਓ।
ਚਲੋ ਚਲੋ।
ਉਹ ਮੈਂ ਬਸ ਰੱਖ ਨਹੀਂ ਕਰਨਾ ਭਾਜੀ।
ਜੋ ਭਾਜੀ ਕਹਿੰਦੇ ਲੱਭੂ ਲੈ ਆਇਓ।
ਵੈਸੇ ਠੀਕ ਹੈ।
ਕੱਲਾ ਨਾ ਖਾਜੀ ਭਰਾ।
ਚਲੋ ਯਾਰ।
ਚਲੋ ਸਾਜੀ।
ਚਲੋ ਚਲੋ ਚਲੋ।
ਭੁੱਖ ਲੱਗੀ ਹੈ।
ਏਸੀ ਲਾਉਣਾ ਭਾਜੀ, ਗੱਲ ਕਰੋ।
ਨਾ ਭਰਾ।
ਚੱਲ ਆਪਾਂ
ਕਹੇ ਤੁਹਾਡਾ ਇਰਾਦਾ ਮੁੜੇ ਨਾ ਪਿੰਡ ਨੂੰ।
ਕਲਰ ਚੰਗਾ ਜਗਾੜਿਆ ਸਵੇਰ ਲੋਕਾਂ ਨੇ।
ਇੱਥੇ ਗੁੜੀਆ ਦਾ ਦੁੱਧ ਲੈਣ ਵਾਸਤੇ ਪਹਿਲਾਂ ਲੰਗਰ ਹਾਲ, ਇੱਥੇ ਦੁੱਧ ਲਿਆ ਜਾਈਏ ਵੀ। ਬਾਕੀ ਬਾਅਦ ਚ ਕਰਦੇ ਜਾਂ ਮੈਂ ਪਰਨਾ ਬੰਨਿਆ ਵੀਰ ਦੇ, ਵੇਖੋ ਸੋਹਣਾ ਵੱਜਾ ਨਾ। ਐਂਡ ਗੱਲਬਾਤ। ਦੁੱਧ ਮਿਲ ਗਿਆ ਗੁੜੀਆ ਦਾ ਬਸ। ਇਹ ਹੁਣ ਰਾਤ ਲੰਘ ਜਾਣੀ ਆ। ਉਦਾਂ ਰਾਤ ਤੇ ਲੰਘ ਗਈ ਹੋਣਗੇ, 12:30, 1 ਦਾ ਟਾਈਮ ਤੇ ਹੋ ਗਿਆ ਵਾ। ਉਹ ਗੁਰੂ ਸੌਣ ਦਾ ਨਾਂ ਨੀ ਲੈਣੀ, ਫਿਰੀ ਜਾਣ ਡਈ। ਕਹਿੰਦੀ ਚਾਚਾ ਚਾ।
ਚਾਹ।
ਹਾਂ। ਕਿਸੇ ਦਿਨ ਨਾ ਉਹਦੇ ਕੋਲ 6-7 ਘੰਟੇ ਚਾਹ ਚਾਹ ਕਰਾ ਹੀ ਲਈਏਗਾ ਹੈ।
ਨਹੀਂ ਹੈ ਭਾਜੀ।
ਪਰ ਉਹਨੇ ਸਾਨੂੰ ਸ਼ਦਾਈ ਕਰ ਦੇਣਾ, ਉਹਦਾ ਨੀ ਚਾਅ ਥੱਕਣਾ।
ਇਹ ਸੌਂਦੀ ਨਹੀਂ ਹੈਗੀ ਯਾਰ ਰਾਤ।
ਹਾਂ ਹਾਂ, ਨਹੀਂ ਸੌਂਦੀ ਜਾਂਦੀ ਭਰਾਵਾ।
ਤੇ ਸਵੇਰੇ ਫਿਰ ਤੁਹਾਡਾ ਨਹੀਂ ਉੱਠਣ ਜੀ ਕਰਦਾ ਨਾ?
ਉੱਠਣ ਨੂੰ ਕਿੱਥੇ ਜੀ ਕਰਨਾ ਤੇਰੇ, ਤੂੰ ਵੇਖਣ ਹੀ ਡਿਆ ਕੀ ਹਾਲ ਆ। ਕਿਸੇ ਨੂੰ ਵੀ ਨਹੀਂ ਸੌਂਦੇ ਦੀ, ਨਾ ਡੈਡੀ ਨੂੰ, ਮੰਮੀ ਨੂੰ। ਉਹਨੇ ਬਸ ਟੱਪੀ ਜਾਣਾ ਕਦੀ ਐ ਨੂੰ ਕਦੀ ਐ ਨੂੰ। ਤੁਰਿਆ ਜਾ ਜੇ ਗਾਂਹ ਗਾਂਹ ਤੂੰ ਤੇ ਐਵੇਂ ਪਤਾ ਨਹੀਂ ਕੀ ਹੋ ਗਿਆ ਤੈਨੂੰ। 27 ਤੇ ਜਾ। ਆਈ ਵਾਹ ਵਾਕਾ ਭੁਲੇਖਾ ਪਾਈ ਦਾ ਵੀ ਜਿਹਦਾ ਕਮਰਾ ਹੁੰਦਾ ਆ। ਹੈ ਇਹਨਾਂ ਤੋੜ ਦੇਣਾ ਦਰਵਾਜ਼ਾ, ਲੱਗਦੀ ਗੱਲ ਹੈ। ਬੰਦਾ ਲੱਗਦਾ ਵੀ ਜੇ ਆਪਣੇ ਤੇ ਸਲੂਨ ਤੇ ਕੰਮ ਕਰਨ ਵਾਲਾ ਕਿ ਨਹੀਂ? ਚਲੋ ਚਲੋ ਚਲੋ।
ਮਿਲ ਗਿਆ।
ਹਾਂ, ਹੋਰ ਕੀ, ਮਿਲ ਗਿਆ, ਮਿਲ ਗਿਆ।
ਤੇ ਚੁੱਕੋ ਫਿਰ।
ਆ ਟੰਗ ਦੇ ਲਫਾਫੇ ਨੂੰ ਚੱਲ।
ਟੰਗਾ ਕੀ, ਕੱਲੀ ਰੋਟੀ ਆ?
ਆ ਟੰਗ ਦੇ, ਟੰਗ ਦੇ। ਹੁਣ ਸਬਜ਼ੀ ਦੱਸ, ਤੂੰ ਰੋਟੀ ਖਾ ਤੇ ਲਈ ਰੱਜ ਕੇ ਹੁਣ ਕੰਨੀ ਵੀ।
ਦੋ।
ਆਹੋ ਚੱਲ, ਗੱਦੇ ਗੁੱਦੇ ਸੁੱਟੇ ਹੋ ਯਾਰ।
ਟਾਈਮ ਥੋੜਾ ਨਹੀਂ ਹੋ ਗਿਆ?
ਚਲੋ ਚਲੋ, ਟਾਈਮ ਇੱਕ ਵਾਰ ਇਹ ਉਹੀ ਹੈ, ਡੇਢ
1:30 ਵੱਜ ਗਿਆ।
1:30 ਵੱਜ ਗਿਆ।
1:30 ਵੱਜ ਗਿਆ ਭਾਜੀ।
ਡੇਢ ਵੱਜ ਗਿਆ ਈ ਓ, ਚੱਲ।
ਕਿੱਥੇ ਜਾਵਾਂ ਮੈਂ?
ਚੱਲ ਯਾਰ, ਸੌਂਦੇ ਨਹੀਂ ਜੇ।
ਮੈਂ ਹੀ ਸੋਣੀ ਨਾ, ਮੈਂ ਬਹਿਣਾ ਘੜੀ, ਮੈਂ ਸੋਣਾ।
ਘੜੀ ਕਹਿੰਦਾ ਬਹਿਣਾ ਇਹਨੇ। ਓਕੇ ਜੀ, ਚਲੋ ਠੀਕ ਹੈ ਜੀ। ਅੱਜ ਦਾ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਕੱਲ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਹੁਣ, ਠੀਕ ਹੈ ਜੀ। ਓਕੇ, ਬਾਏ ਬਾਏ। ਪੱਖਾ ਲਾ ਲੋਗੇ। ਅੱਗੇ ਉਂਗਲਾਂ ਕੰਮ ਨਹੀਂ ਕਰਨੀਆਂ, ਤੇਰਾ ਤਾਂ ਖਲੋ ਹੀ ਜਾਣ ਹੈਂ।